ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਮੋਢਾ ਕਿਵੇਂ ਮਿਣਨਾ ਹੈ ਅਤੇ ਜਦੋਂ ਆਪਾਂ ਬਾਂਹ ਕੱਟਣੀ ਹੈ ਤਾਂ ਉਦੋਂ ਆਪਾਂ ਮੋਢਾ ਕਿਵੇਂ ਕੱਟਣਾ ਹੈ। ਕਈ ਵਾਰ ਆਪਣਾ ਮੋਢਾ ਜੜਨ ਵੇਲੇ ਘੱਟ ਜਾਂ ਵੱਧ ਜਾਂਦਾ ਹੈ। ਇਹਨੂੰ ਆਪਾਂ ਇੱਥੋਂ ਮਿਣਾਂਗੇ। ਪਹਿਲਾਂ slai ਦਾ ਆਪਾਂ ਵੱਧ ਲਵਾਂਗੇ, ਜਿੰਨੀ ਉੱਪਰੋਂ slai ਲੱਗੂਗੀ ਅੱਧਾ ਇੰਚ ਦੀ, ਇਸ ਤਰ੍ਹਾਂ। ਇਹ ਆਪਣਾ 8 ਇੰਚ ਮੋਢਾ, ਇਹਨੂੰ ਆਪਾਂ ਇਸ ਤਰ੍ਹਾਂ ਗੋਲਾਈ 'ਚ ਹੀ ਮਿਣਨਾ, ਗੋਲਾਈ ਕਰਕੇ 8 ਇੰਚ ਆਪਣਾ ਮੋਢਾ ਤਿਆਰ ਹੈ। ਜਦੋਂ ਆਪਾਂ ਬਾਂਹ ਕੱਟਣੀ ਹੈ ਉਦੋਂ ਆਪਾਂ ਤੁਹਾਨੂੰ ਦੱਸਾਂਗੇ ਇਸ ਤਰ੍ਹਾਂ। ਆਹ ਦੇਖ, ਜੇ ਆਪਾਂ 8 ਇੰਚ ਕੱਟਣਾ ਹੈ ਤਾਂ ਆਪਾਂ ਅੱਧਾ ਇੰਚ ਇੱਥੋਂ ਘੱਟ ਲਵਾਂਗੇ, 7.5, ਅਤੇ ਇੱਧਰੋਂ ਆਪਾਂ 3 ਇੰਚ ਦੀ ਇਹਦੇ ਇੱਥੇ ਕਾਟ ਪਾਵਾਂਗੇ। ਇਹ ਦੇਖੋ, ਇੱਥੋਂ ਆਪਣਾ ਇਹ 8 ਇੰਚ ਹੀ ਆਊਗਾ ਜੇ ਆਪਾਂ ਇਸ ਤਰ੍ਹਾਂ ਇਹਨੂੰ ਮਿਣਾਂਗੇ ਤਾਂ। ਇਹਨੂੰ ਆਪਾਂ ਇਸ ਤਰ੍ਹਾਂ ਇਹਦੀ ਮੋਢੇ ਦੀ ਕਾਟ ਪਾਵਾਂਗੇ। ਤੇ ਇਹ ਆਪਣੇ ਇੱਥੋਂ ਆਪਾਂ ਉੱਪਰਲੇ ਹਿੱਸੇ ਦੀ ਇਸ ਤਰ੍ਹਾਂ। ਜੇ ਆਪਾਂ ਇਸ ਤਰ੍ਹਾਂ ਕੱਟਾਂਗੇ ਤਾਂ ਆਪਣਾ ਮੋਢਾ ਵੀ ਜਿਹੜਾ ਜੜਨ ਵੇਲੇ ਬਾਂਹ ਦਾ ਮੋਢਾ ਘੱਟ ਵੱਧ ਜਾਂਦਾ, ਉਹ ਘਟਦਾ ਵੱਧਦਾ ਨਹੀਂ। ਇਸ ਤਰ੍ਹਾਂ ਆਪਣਾ 8 ਹੀ ਆਊਗਾ ਤੇ ਇਸ ਤਰ੍ਹਾਂ ਵੀ ਆਪਣਾ 8 ਹੀ ਆਊਗਾ। ਇੱਥੋਂ ਫਿਰ ਆਪਾਂ ਇਸ ਨਿਸ਼ਾਨ ਨੂੰ ਇਸ ਤਰ੍ਹਾਂ ਅੱਗੇ ਮਿਲਾਵਾਂਗੇ। ਇੱਥੋਂ ਆਪਾਂ ਜਿਹੜਾ slai ਲਈ ਮਾਰਜਨ ਲੈਣਾ ਉਹ ਆਪਾਂ ਜ਼ਿਆਦਾ ਲੈਣਾ ਹੈ। ਇਹਨੂੰ ਹੁਣ ਆਪਾਂ ਇੱਥੋਂ ਕੱਟ ਦੇਣਾ ਹੈ ਇਸ ਤਰ੍ਹਾਂ। ਇਹ ਆਪਣਾ ਇਸ ਤਰ੍ਹਾਂ ਆਪਾਂ ਇਹਦੀ ਇੱਥੋਂ ਕਟਾਈ ਕਰ ਦੇਣੀ। ਇੱਧਰੋਂ ਆਪਾਂ ਇਹਦੀ ਅਗਲੀ ਸਾਈਡ ਦੀ ਕਾਟ ਪਾ ਦੇਣੀ ਹੈ ਇਸ ਤਰ੍ਹਾਂ। ਇਹ ਆਪਾਂ ਮੋਢੇ ਦੀ ਕਟਾਈ ਕਰ ਲਈ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।